ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਸੁਰਗ ਬਾਸ ਨਾ ਬਾਛੀਐ, ਡਰੀਐ ਨਾ ਨਰਕ ਨਿਵਾਸ। ਸਾਧ ਸੰਗਤ ਜੀ, ਸਾਨੂੰ ਨਾ ਸਵਰਗਾਂ ਦੀ ਕਾਮਨਾ ਨਹੀਂ ਕਰਨੀ ਚਾਹੀਦੀ ਕਿ ਭਾਈ ਮੈਂ ਇਹ ਇਹ ਕਰਮ ਕਰਾਂ ਤਾਂ ਮੈਂ ਸਵਰਗਾਂ 'ਚ ਜਾਵਾਂਗਾ। ਤੇ ਦੂਸਰਾ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਸਾਨੂੰ ਨਰਕਾਂ ਤੋਂ ਡਰਨਾ ਵੀ ਨਹੀਂ ਚਾਹੀਦਾ। ਸਾਧ ਸੰਗਤ ਜੀ, ਇੱਕ ਤਾਂ ਸਾਧ ਸੰਗਤ ਜੀ ਨੂੰ ਦੋ ਗੱਲਾਂ ਸਤਿਗੁਰ ਕਬੀਰ ਮਹਾਰਾਜ ਜੀ ਸਾਨੂੰ ਕਹਿ ਰਹੇ ਨੇ, ਸੁਰਗ ਬਾਸ ਨਾ ਬਾਛੀਐ, ਕਿ ਭਾਈ ਆਪਾਂ ਸਵਰਗਾਂ ਦੀ ਆਸ ਨਹੀਂ ਕਰਨੀ, ਤੇ ਸਾਧ ਸੰਗਤ ਜੀ ਡਰੀਏ ਨਾ ਨਰਕ ਨਿਵਾਸ, ਤੇ ਆਪਾਂ ਡਰਨਾ ਨਹੀਂ ਹੈ ਕਿ ਭਾਈ ਮਰਨ ਤੋਂ ਬਾਅਦ ਆਪਾਂ ਨਰਕਾਂ 'ਚ ਜਾਵਾਂਗੇ। ਆਪਾਂ ਦੋਨਾਂ ਨੂੰ ਹੀ ਤਿਆਗਣਾ ਹੈ। ਤੇ ਆਪਾਂ ਇਹ ਆਸ ਨਹੀਂ ਰੱਖਣੀ ਕਿ ਭਾਈ ਮੈਂ ਆਹ ਕਰਮ ਕਰੂੰਗਾ ਤਾਂ ਸਵਰਗਾਂ 'ਚ ਜਾਊਂਗਾ, ਇਹ ਕਰਮ ਕਰੂੰਗਾ ਤਾਂ ਮੈਂ ਨਰਕਾਂ 'ਚ ਜਾਊਂਗਾ। ਸਾਧ ਸੰਗਤ ਜੀ, ਮਰਨ ਤੋਂ ਬਾਅਦ ਸਵਰਗ ਮਿਲੇ ਨਾ ਮਿਲੇ ਸਾਧ ਸੰਗਤ ਜੀ ਕੁਝ ਨਹੀਂ ਜੇ ਪਤਾ, ਪਰ ਭਾਈ ਇੱਕ ਚੀਜ਼ ਦੀ ਜੋ ਗਰੰਟੀ ਹੈ, ਜੇ ਆਪਾਂ ਗੁਰਾਂ ਦੀ ਗੱਲ ਮੰਨਦੇ ਹਾਂ ਨਾ ਸਾਧ ਸੰਗਤ ਜੀ, ਸਾਡਾ ਇਹੀ ਜੀਵਨ ਸਾਧ ਸੰਗਤ ਜੀ ਸਵਰਗ ਬਣ ਸਕਦਾ ਹੈ। ਜੇ ਅਸੀਂ ਗੁਰੂਆਂ ਦੀ ਗੱਲ ਮੰਨਦੇ ਹਾਂ ਨਾ ਸਾਧ ਸੰਗਤ ਜੀ, ਤਾਂ ਸਾਡਾ ਇਹ ਜੋ ਜੀਵਨ ਹੈ ਇਹੀ ਸਵਰਗ ਬਣ ਸਕਦਾ ਹੈ, ਸਾਡਾ ਘਰ ਪਰਿਵਾਰ ਸਵਰਗ ਬਣ ਸਕਦਾ ਹੈ। ਐਸੇ ਕਰਕੇ ਸਤਿਗੁਰੂ ਜੀ ਸਮਝਾ ਰਹੇ ਨੇ, ਸੁਰਗ ਬਾਸ ਨਾ ਬਾਛੀਐ, ਡਰੀਏ ਨਾ ਨਰਕ ਨਿਵਾਸ, ਕਿ ਭਾਈ ਨਰਕਾਂ ਤੋਂ ਡਰੋ ਨਾ ਤੇ ਸਵਰਗਾਂ ਦੀ ਆਸ ਨਾ ਰੱਖੋ। ਹੋਣਾ ਹੈ ਸੋ ਹੋਈ ਹੈ, ਮਨੇ ਨਾ ਕੀਜੇ ਆਸ। ਸਾਧ ਸੰਗਤ ਜੀ, ਜੋ ਹੋਣਾ ਹੈ ਨਾ ਉਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਹੈ, ਉਹ ਹੋ ਕੇ ਹੀ ਰਹੇਗਾ। ਸਾਧ ਸੰਗਤ ਜੀ, ਜੀਵਨ ਸਾਡੇ ਵੱਸ ਦੇ ਵਿੱਚ ਨਹੀਂ ਹੈ, ਮੌਤ ਸਾਡੇ ਵੱਸ ਦੇ ਵਿੱਚ ਨਹੀਂ ਹੈ ਸਾਧ ਸੰਗਤ ਜੀ। ਐਸੇ ਕਰਕੇ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਭਾਈ ਦੁਨੀਆ ਦੀ ਦੋ ਮਹਾਨ ਜੋ ਚੀਜ਼ਾਂ ਨੇ ਸਾਧ ਸੰਗਤ ਜੀ, ਨਾ ਜਨਮ ਸਾਡੇ ਵੱਸ ਦੇ ਵਿੱਚ ਹੈ ਤੇ ਨਾ ਮਰਨ ਸਾਡੇ ਵੱਸ ਦੇ ਵਿੱਚ ਹੈ। ਹੋਣਾ ਹੈ ਸੋ ਹੋਈ ਹੈ, ਮਨੇ ਨਾ ਕੀਜੇ ਆਸ, ਕਿ ਭਾਈ ਉਸ ਸਾਰੇ ਉਸ ਮਾਲਿਕ ਦੇ ਹੁਕਮ ਦੇ ਵਿੱਚ ਨੇ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਤੇ ਅੱਗੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ, ਰਮਈਐ ਗੁਣ ਗਾਈਐ, ਜਾਤੇ ਪਾਈਐ ਪਰਮ ਨਿਧਾਨ। ਐਸੇ ਕਰਕੇ ਭਾਈ ਨਾ ਤਾਂ ਸਵਰਗ ਬਾਰੇ ਸੋਚੋ ਨਾ ਨਰਕ ਬਾਰੇ ਸੋਚੋ, ਬਸ ਆਪਣੇ ਗੁਰੂਆਂ ਦੀ ਗੱਲ ਮੰਨੋ ਸਾਧ ਸੰਗਤ ਜੀ। ਰਮਈਆ ਗੁਣ ਗਾਈਐ, ਕਿ ਭਾਈ ਉਸ ਪਰਮ ਪਿਤਾ ਪ੍ਰਮਾਤਮਾ ਦੇ ਭਜਨ ਗਾ, ਗੁਰਬਾਣੀ ਪੜ੍ਹ, ਗੁਰਬਾਣੀ ਗਾ ਤੇ ਸਾਧ ਸੰਗਤ ਜੀ ਉਸ ਮਾਲਿਕ ਦਾ ਸਿਮਰਨ ਕਰ। ਤੇ ਕੀ ਹੋਏਗਾ ਸਾਧ ਸੰਗਤ ਜੀ, ਸਾਨੂੰ ਜਿੰਦੇ ਜੀ ਹੀ ਉਹ ਸਵਰਗ ਮਿਲ ਜਾਵੇ। ਸਾਧ ਸੰਗਤ ਜੀ, ਜਿੰਦਾ ਜੀ ਹੀ ਸਾਨੂੰ ਮੁਕਤੀ ਮਿਲ ਜਾਣੀ। ਜਿਵੇਂ ਸਤਿਗੁਰ ਬੈਣੀ ਮਹਾਰਾਜ ਜੀ ਫਰਮਾਉਂਦੇ ਨੇ ਨਾ, ਮੁਰਨ ਮਰਨ ਮੁਕਤ ਕਿਨ ਪਾਈ, ਕਿ ਭਾਈ ਕੌਣ ਦੇਖਦਾ ਕਿ ਮਰਨ ਤੋਂ ਬਾਅਦ ਮੁਕਤੀ ਮਿਲੀ ਹੈ ਜਾਂ ਨਾ ਮਿਲੀ। ਤੇ ਸਤਿਗੁਰਾਂ ਨੇ ਬਿਲਕੁਲ ਮਨਾ ਕੀਤਾ ਹੈ ਕਿ ਭਾਈ ਮਰਨ ਤੋਂ ਬਾਅਦ ਕੋਈ ਪ੍ਰਮਾਤਮਾ ਨਹੀਂ ਮਿਲਦਾ, ਮਰਨ ਤੋਂ ਬਾਅਦ ਕੋਈ ਸਵਰਗ ਨਰਕ ਨਹੀਂ ਸਾਧ ਸੰਗਤ ਜੀ। ਜੇ ਮਿਲਣਾ ਹੈ ਤਾਂ ਜਿੰਦੇ ਜੀ ਮਿਲੇਗਾ ਸਾਧ ਸੰਗਤ ਜੀ, ਸਵਰਗ ਵੀ ਤੇ ਨਰਕ ਵੀ।
ਸਾਧ ਸੰਗਤ ਜੀ, ਮਰਨ ਤੋਂ ਪਹਿਲਾਂ ਹੀ ਮੁਕਤੀ ਮਿਲਣੀ ਹੈ। ਬ੍ਰਹਮ ਗਿਆਨ ਜੋ ਮਿਲਣਾ ਹੈ ਉਹ ਮਰਨ ਤੋਂ ਪਹਿਲਾਂ ਹੀ ਮਿਲਣਾ ਹੈ। ਰਮਈਐ ਗੁਣ ਗਾਈਐ ਜਾਤੇ ਪਾਈਐ ਪਰਮ ਨਿਧਾਨ। ਕਿ ਭਾਈ ਮਾਲਿਕ ਦੀ ਸੇਵਾ ਕਰੋ, ਮਾਨਵਤਾ ਦੀ ਸੇਵਾ ਕਰੋ, ਪ੍ਰਮਾਤਮਾ ਦੀ ਭਜਨ ਬੰਦਗੀ ਕਰੋ, ਆਪਣਾ ਕੰਮ ਧੰਦਾ ਕਰਦੇ ਰਹੋ। ਸਾਧ ਸੰਗਤ ਜੀ, ਜਿੰਦੇ ਜੀ ਹੀ ਮੁਕਤ ਹੋ ਜਾਵਾਂਗੇ, ਅਸੀਂ ਬ੍ਰਹਮ ਗਿਆਨੀ ਹੋ ਜਾਵਾਂਗੇ। ਸਾਧ ਸੰਗਤ ਜੀ, ਸਾਨੂੰ ਜੋ ਪਰਮ ਨਿਧਾਨ ਹੈ, ਦੁਨੀਆ ਦੇ ਸਾਰੇ ਸੁੱਖ ਮਿਲ ਜਾਣਗੇ। ਸਾਧ ਸੰਗਤ ਜੀ, ਜਿਹਦਾ ਮਨ ਸੁਖੀ ਹੋਵੇ ਨਾ, ਉਹਦੇ ਘਰ ਦੇ ਵਿੱਚ ਹੀ ਸੁੱਖ ਮਿਲ ਜਾਂਦਾ। ਚਾਹੇ ਫਿਰ ਘਰ ਛੋਟਾ ਹੈ, ਵੱਡਾ ਹੈ, ਝੌਂਪੜੀ ਹੈ, ਮਹਿਲ ਹੈ, ਕੋਈ ਫਰਕ ਨਹੀਂ ਪੈਂਦਾ। ਸਾਧ ਸੰਗਤ ਜੀ, ਉਹਦੇ ਵਾਸਤੇ ਉਹੀ ਸਵਰਗ ਹੈ। ਨਹੀਂ ਤਾਂ ਸਾਧ ਸੰਗਤ ਜੀ, ਜਿਨ੍ਹਾਂ ਦੇ ਮਨ ਦੇ ਵਿੱਚ ਸੰਤੋਖ ਨਹੀਂ ਹੈ, ਸਬਰ ਨਹੀਂ ਹੈ, ਜੋ ਗੁਰੂ ਵਾਲੇ ਨਹੀਂ ਹੈ, ਵੱਡੇ ਵੱਡੇ ਮਹਿਲਾਂ ਦੇ ਵਿੱਚ ਵੀ ਭਾਈ ਦੁਖੀ ਨੇ। ਸਾਧ ਸੰਗਤ ਜੀ, ਵੱਡੇ ਵੱਡੇ ਮਹਿਲ ਵੀ ਉਹਨਾਂ ਨੂੰ ਖਾਣ ਨੂੰ ਪੈਂਦੇ ਨੇ। ਬੜੇ ਬੜੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਅੱਗੇ ਸਤਿਗੁਰੂ ਜੀ ਸਮਝਾ ਰਹੇ ਨੇ, ਕਿਆ ਜਪ ਕਿਆ ਤਪ ਸੰਜਮੋ, ਕਿਆ ਵਰਤ ਕਿਆ ਇਸਨਾਨ, ਜਬ ਲਗ ਜੁਗਤ ਨ ਜਾਣੀਐ ਭਾਉ ਭਗਤ ਭਗਵਾਨ। ਸਾਧ ਸੰਗਤ ਜੀ, ਬਹੁਤੇ ਲੋਕ ਨੇ ਕਿ ਭਾਈ ਕੋਈ ਜਪ ਕਰਦਾ ਹੈ, ਕੋਈ ਤਪ ਕਰਦਾ ਹੈ, ਕੋਈ ਵਰਤ ਰੱਖਦਾ ਹੈ, ਕੋਈ ਨਦੀਆਂ ਦੇ ਵਿੱਚ ਜਾ ਕੇ ਇਸ਼ਨਾਨ ਕਰਦਾ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਤੁਹਾਨੂੰ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਹੈ। ਕਿਆ ਜਪ ਕਿਆ ਤਪ ਸੰਜਮੋ, ਕਿਆ ਵਰਤ ਕਿਆ ਇਸ਼ਨਾਨ। ਕਿ ਭਾਈ ਕੀ ਜਪ ਕਰਨਾ, ਕੀ ਤਪ ਕਰਨਾ, ਇਹਨਾਂ ਦਾ ਕੀ ਅਰਥ ਹੈ, ਕਾਹਦੇ ਲਈ ਵਰਤ ਰੱਖਦੇ ਹੋ, ਕਾਹਦੇ ਲਈ ਜਾ ਕੇ ਧਾਰਮਿਕ ਸਥਾਨਾਂ ਤੇ ਇਸ਼ਨਾਨ ਕਰਦੇ ਹੋ। ਤਬ ਲਗ ਜੁਗਤ ਨਾ ਜਾਣੀਐ ਭਾਉ ਭਗਤ ਭਗਵਾਨ। ਸਤਸੰਗਤ ਜੀ, ਸਾਨੂੰ ਕੁਝ ਨਹੀਂ ਮਿਲਣ ਵਾਲਾ ਇਹਨਾਂ ਕਰਮ ਕਾਂਡਾਂ ਤੋਂ, ਜਦੋਂ ਤੱਕ ਅਸੀਂ ਪ੍ਰਮਾਤਮਾ ਦੇ ਪ੍ਰਤੀ ਭਾਵਨਾ ਨਹੀਂ ਪੈਦਾ ਕਰਦੇ। ਜਬ ਲਗ ਜੁਗਤ ਨਾ ਜਾਣੀਐ ਭਾਉ ਭਗਤ ਭਗਵਾਨ। ਸਤਸੰਗਤ ਜੀ, ਜਦੋਂ ਤੱਕ ਸਾਨੂੰ ਪਤਾ ਹੀ ਨਹੀਂ ਹੈ ਕਿ ਭਾਈ ਕਿਸ ਰਸਤੇ ਤੇ ਜਾਣਾ ਹੈ, ਕਰਨਾ ਕੀ ਹੈ, ਕੀ ਨਹੀਂ ਕਰਨਾ, ਸਤਸੰਗਤ ਜੀ ਉਦੋਂ ਤੱਕ ਸਾਨੂੰ ਕੋਈ ਭਗਤੀ ਕਰਨ ਦਾ ਫਾਇਦਾ ਹੀ ਨਹੀਂ ਹੈ। ਆਪਾਂ ਧੂਪਾਂ ਜਗਾ ਰਹੇ ਹਾਂ, ਅਗਰਬੱਤੀਆਂ ਲਗਾ ਰਹੇ ਹਾਂ, ਜੋਤਾਂ ਜਗਾ ਰਹੇ ਹਾਂ, ਸਤਸੰਗਤ ਜੀ ਘੜਿਆਲ ਖੜਕਾ ਰਹੇ ਹਾਂ, ਟੱਲੀਆਂ ਖੜਕਾ ਰਹੇ ਹਾਂ। ਇਹ ਸਾਰਾ ਕੁਝ ਗੁਰੂ ਰਵਿਦਾਸ ਮਹਾਰਾਜ ਜੀ ਨੇ ਮਨਾ ਕੀਤਾ ਭਾਈ। ਸਤਿਗੁਰੂ ਕਬੀਰ ਮਹਾਰਾਜ ਜੀ ਵੀ ਮਨਾ ਕਰਦੇ ਨੇ। ਗੁਰੂ ਜੀ ਫਰਮਾਉਂਦੇ ਨੇ ਨਾ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਆ ਸਤਿਗੁਰੂ ਕਬੀਰ ਮਹਾਰਾਜ ਜੀ ਵੀ ਸਮਝਾਉਣ ਆਏ ਨੇ, ਕਿਆ ਜਪ ਕਿਆ ਤਪ ਸੰਜਮੋ, ਕਿਆ ਵਰਤ ਕਿਆ ਇਸ਼ਨਾਨ, ਜਬ ਲਗ ਜੁਗਤ ਨਾ ਜਾਣੀਐ। ਕਿ ਭਾਈ ਤੁਹਾਨੂੰ ਰਸਤਾ ਹੀ ਨਹੀਂ ਪਤਾ, ਸਤਸੰਗਤ ਜੀ ਤੁਹਾਨੂੰ ਤਰੀਕਾ ਹੀ ਨਹੀਂ ਪਤਾ ਕਿ ਭਾਈ ਉਹ ਪਰਮ ਪਿਤਾ ਪਰਮਾਤਮਾ ਜੋ ਹੈ ਉਹ ਭਾਵਨਾ ਦੇ ਨਾਲ ਮਿਲਦਾ ਹੈ। ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਭਾਈ ਸਾਧੂਆਂ ਦੀ ਸੰਗਤ ਦੇ ਵਿੱਚ ਭਾਵਨਾ ਪੈਦਾ ਹੁੰਦੀ ਹੈ ਤੇ ਬਿਨਾਂ ਭਾਵਨਾ ਤੋਂ ਪਰਮਾਤਮਾ ਨਹੀਂ ਜੇ ਮਿਲਦਾ। ਸਾਧ ਸੰਗਤ ਜੀ ਨੇ ਇਸ ਗੱਲ ਨੂੰ ਸਮਝ ਲਿਓ। ਸਤਿਗੁਰਾਂ ਨੇ ਕਿਹਾ ਕਿ ਭਾਈ ਭਗਤੀ ਕਰਨ ਵਾਸਤੇ ਭਾਵਨਾ ਚਾਹੀਦੀ ਹੈ, ਤੇ ਭਾਵਨਾ ਕਿੱਥੇ ਪੈਦਾ ਹੋਏਗੀ? ਸਾਧ ਸੰਗਤ ਜੀ ਸਤਸੰਗ ਦੇ ਵਿੱਚ, ਸਾਧੂਆਂ ਦੀ ਸੰਗਤ, ਸਤਸੰਗੀ ਗੁਰਬਾਣੀ ਦੀ ਸੰਗਤ ਕਰਾਂਗੇ।
ਤੇ ਭਾਵਨਾ ਪੈਦਾ ਹੋਏਗੀ ਸਾਧ ਸੰਗਤ ਜੀ, ਫੇਰ ਹੀ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਭਾਈ ਉਹ ਪ੍ਰਮਾਤਮਾ ਮਿਲੇਗਾ। ਜਬ ਲਗ ਜੁਗਤ ਨਾ ਜਾਣੀਏ। ਸਾਧ ਸੰਗਤ ਜੀ, ਕਰਮਾਂ ਵਾਲਿਓ ਘੱਟੋ ਘੱਟ ਸਾਨੂੰ ਪਤਾ ਤਾਂ ਲੱਗਿਆ ਕਿ ਭਾਈ ਸਹੀ ਰਸਤਾ ਕਿੱਧਰ ਜਾ ਰਿਹਾ ਹੈ, ਅਸੀਂ ਵਰਤ ਰੱਖਣਾ ਹੈ ਜਾਂ ਨਹੀਂ ਰੱਖਣਾ, ਜੋਤ ਜਗਾਣੀ ਹੈ ਜਾਂ ਨਹੀਂ ਜਗਾਣੀ। ਘੱਟੋ ਘੱਟ ਸਾਧ ਸੰਗਤ ਜੀ ਸਾਨੂੰ ਪਤਾ ਤਾਂ ਲੱਗਿਆ ਨਾ ਕਿ ਭਾਈ ਇਹ ਜੁਗਤ ਕਿਹੜੀ ਹੈ, ਕੀ ਕਰਨਾ ਤੇ ਕੀ ਨਹੀਂ ਜੇ ਕਰਨਾ। ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਸੰਪੈ ਦੇਖ ਨਾ ਹਰਖੀਐ, ਵਿਪਤ ਨ ਦੇਖ ਨ ਰੋਏ। ਸਾਧ ਸੰਗਤ ਜੀ, ਜਦੋਂ ਸਾਡੇ ਘਰ 'ਚ ਸੁੱਖ ਆਉਣ, ਸਾਨੂੰ ਹਰਖਣਾ ਨਹੀਂ ਚਾਹੀਦਾ। ਸਾਨੂੰ ਸਾਧ ਸੰਗਤ ਜੀ ਅਹੰਕਾਰ ਨਹੀਂ ਕਰਨਾ ਚਾਹੀਦਾ ਕਿ ਭਾਈ ਮੇਰੇ ਪਾਸ ਬਹੁਤ ਪੈਸਾ ਹੈ, ਮੇਰੇ ਬੱਚੇ ਨੌਕਰੀ ਲੱਗ ਗਏ, ਸਾਡੇ ਕੋਲ ਕਾਰਾਂ ਨੇ, ਸਾਡੇ ਕੋਲ ਬਹੁਤ ਫਲੈਟ ਨੇ, ਇੰਨੇ ਸਾਰੇ ਪਲਾਟ ਨੇ ਸਾਡੇ ਕੋਲ। ਸਤਿਗੁਰ ਕਬੀਰ ਮਹਾਰਾਜ ਜੀ ਦਾ ਵਚਨ ਹੈ, ਸੰਪੈ ਦੇਖ ਨਾ ਹਰਖੀਐ, ਕਿ ਭਾਈ ਆਪਣੀ ਸੰਪਤੀ ਨੂੰ, ਸਰ ਸਾਧ ਸੰਗਤ ਜੀ ਪੈਸੇ ਨੂੰ, ਰੰਗ ਰੂਪ ਨੂੰ, ਕਿਸੇ ਵੀ ਚੀਜ਼ ਨੂੰ ਦੇਖ ਕੇ ਅਸੀਂ ਈਰਖਾ ਨਹੀਂ ਕਰਨੀ, ਅਸੀਂ ਅਹੰਕਾਰਨਾ ਨਹੀਂ ਹੈ ਸਾਧ ਸੰਗਤ ਜੀ। ਤੇ ਵਿਪਤ ਦੇਖ ਨਾ ਰੋਏ, ਤੇ ਭਾਈ ਜਦੋਂ ਮਾੜੇ ਦਿਨ ਆਉਣ ਨਾ, ਉਦੋਂ ਆਪਾਂ ਰੋਣਾ ਨਹੀਂ, ਕਿਉਂਕਿ ਸਾਧ ਸੰਗਤ ਜੀ ਦਿਨ ਬਦਲ ਬਦਲਦਿਆਂ ਦੇਰ ਨਹੀਂ ਜੇ ਲੱਗਦੀ। ਜੇ ਅੱਜ ਮਾੜੇ ਦਿਨ ਨੇ, ਕੱਲ ਨੂੰ ਚੰਗੇ ਵੀ ਆਉਣਗੇ, ਤੇ ਅੱਜ ਚੰਗੇ ਦਿਨ ਚੱਲ ਰਹੇ ਨੇ, ਸਾਧ ਸੰਗਤ ਜੀ ਤਿਆਰ ਰਹਿਣਾ, ਕਦੇ ਨਾ ਕਦੇ ਮਾੜੇ ਦਿਨ ਵੀ ਆ ਸਕਦੇ ਨੇ। ਤੁਸੀਂ ਕਈ ਘਰਾਂ 'ਚ ਦੇਖਿਆ ਹੋਵੇਗਾ ਨਾ, ਬੈਠੇ ਬੈਠੇ ਸਾਧ ਸੰਗਤ ਜੀ ਸਿਸਟਮ ਸਾਰਾ ਹਿੱਲ ਜਾਂਦਾ। ਅਚਾਨਕ ਤੋਂ ਇੱਕ ਫੋਨ ਵੱਜਦਾ, ਕਿਸੇ ਦਾ ਫੋਨ ਆਉਂਦਾ ਸਾਧ ਸੰਗਤ ਜੀ ਕਿ ਭਾਈ ਆਹ ਗੱਲ ਹੋ ਗਈ, ਪੂਰੇ ਦਾ ਪੂਰਾ ਸਾਧ ਸੰਗਤ ਜੀ, ਜਿਵੇਂ ਕੱਲ ਦੇਖਿਆ ਤੁਸੀਂ, ਪੂਰੇ ਦੇ ਪੂਰੇ ਪਰਿਵਾਰ ਨੇ ਸਾਧ ਸੰਗਤ ਜੀ ਆਤਮ ਹੱਤਿਆ ਕੀਤੀ, ਪੂਰੇ ਪਰਿਵਾਰ ਨੇ। ਸਾਧ ਸੰਗਤ ਜੋ ਸਾਰਾ ਪਰਿਵਾਰ ਹੀ ਖਤਮ ਹੋ ਗਿਆ। ਤੇ ਜੋ ਉਹਨਾਂ ਦੇ ਰਿਸ਼ਤੇਦਾਰ ਹੋਣਗੇ, ਭੈਣ ਭਰਾ ਹੋਣਗੇ, ਸਾਧ ਸੰਗਤ ਜੀ ਕੀ ਬੀਤਦੀ ਹੋਵੇਗੀ ਉਹਨਾਂ ਤੇ। ਤੇ ਜੇ ਉਹਨਾਂ ਦੇ ਮਾਤਾ ਪਿਤਾ ਜਿੰਦਾ ਹੋਣਗੇ ਸਾਧ ਸੰਗਤ ਜੀ, ਬਜ਼ੁਰਗ ਹੋਣਗੇ, ਉਹਨਾਂ ਦਾ ਤਾਂ ਪਰਿਵਾਰ ਹੀ ਉੱਜੜ ਗਿਆ ਸਾਧ ਸੰਗਤ ਜੀ। ਤਾਈਓ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਇਹ ਜੋ ਸੁੱਖ ਨੇ ਦੁੱਖ ਨੇ ਕਦੇ ਵੀ ਆ ਸਕਦੇ ਨੇ ਸਾਧ ਸੰਗਤ ਜੀ, ਬੈਠੇ ਬਿਠਾਏ ਸਾਧ ਸੰਗਤ ਜੀ ਜੋ ਕਹਾਣੀ ਹੈ ਉਹ ਵਿਗੜ ਜਾਂਦੀ ਹੈ। ਐਸੇ ਕਰਕੇ ਗੁਰੂਆਂ ਨੇ ਕਿਹਾ, ਹਰ ਸਵਾਸ ਸਵਾਸ ਭਾਈ ਭਜਨ ਬੰਦਗੀ ਕਰਿਆ ਕਰ, ਮਾਲਿਕ ਦਾ ਸਿਮਰਨ ਕਰਿਆ ਕਰ। ਸਾਧ ਸੰਗਤ ਜੀ ਜਦੋਂ ਵੀ ਕਰਮ ਕਰੀਏ ਚੰਗੇ ਕਰਮ ਕਰੀਏ ਸਾਧ ਸੰਗਤ ਜੀ। ਸੰਪੈ ਦੇਖ ਨਾ ਹਰਖੀਐ, ਵਿਪਤ ਦੇਖ ਨਾ ਰੋਏ, ਕਿ ਬੇਟਾ ਪੈਸਾ ਦੇਖ ਕੇ ਹੰਕਾਰ ਨਾ ਕਰ। ਵੱਡੇ ਵੱਡੇ ਮਕਾਨ ਬਣਾ ਲਏ, ਉੱਚੇ ਮੰਦਰ ਸਾਲ ਰਸੋਈ, ਏਕ ਕਰੀਫ ਨ ਰਹਿਣ ਨਾ ਹੋਈ। ਰਹਿਣ ਆਪਾਂ ਨੂੰ ਇੱਕ ਪਲ ਵੀ ਨਹੀਂ ਜੇ ਦੇਣਗੇ, ਜਿਹੜੀ ਇੰਨੀ ਮਿਹਨਤ ਨਾਲ ਆਪਾਂ ਮਕਾਨ ਬਣਾਏ ਨੇ। ਐਸੇ ਕਰਕੇ ਸਾਧ ਸੰਗਤ ਜੀ ਵੱਡੇ ਮਕਾਨ ਬਣਾਓ ਪਰ ਹੰਕਾਰ ਨਹੀਂ ਕਰਨਾ। ਮਹਿੰਗੀਆਂ ਕਾਰਾਂ ਖਰੀਦੋ ਪਰ ਇਮਾਨਦਾਰੀ ਨਾਲ ਖਰੀਦੋ, ਹੰਕਾਰ ਨਹੀਂ ਕਰਨਾ। ਆਪਣੇ ਰੰਗ ਰੂਪ ਤੇ, ਧੀਆਂ ਪੁੱਤਰਾਂ ਤੇ ਹੰਕਾਰ ਨਹੀਂ ਜੇ ਕਰਨਾ ਕਿ ਭਾਈ ਸਾਡੇ ਬੱਚੇ ਤਾਂ ਬੜੇ ਪੜ੍ਹ ਲਿਖ ਰਹੇ ਨੇ, ਗਵਾਂਢੀਆਂ ਦੇ ਜੋ ਬੱਚੇ ਨੇ ਜਮਾਂ ਹੀ ਨਹੀਂ ਪੜ੍ਹਦੇ।
ਸਾਧ ਸੰਗਤ ਜੀ, ਹੰਕਾਰ ਨਹੀਂ ਕਰਨਾ ਆਪਾਂ ਕਿਸੇ ਵੀ ਚੀਜ਼ ਤੇ। ਪੁੱਤਰ ਕਲੱਤਰ ਕਾ ਕਰੈ ਹੰਕਾਰ, ਠਾਕੁਰ ਲੇਖਾ ਮੰਗਣ ਹਾਰ। ਗੁਰੂ ਰਵਿਦਾਸ ਮਹਾਰਾਜ ਦੇ ਵਚਨ ਨੇ। ਸਤਿਗੁਰੂ ਕਬੀਰ ਮਹਾਰਾਜ ਜੀ ਵੀ ਸਮਝਾਣੇ ਨੇ ਕਿ ਬੇਟਾ, ਸੁੱਖ ਦੇ ਵਿੱਚ ਆਪਾਂ ਹੰਕਾਰ ਨਹੀਂ ਕਰਨਾ ਤੇ ਦੁੱਖ ਦੇ ਵਿੱਚ ਆਪਾਂ ਰੋਣਾ ਨਹੀਂ ਹੈ। ਸਾਧ ਸੰਗਤ ਜੀ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੋਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਇਹ ਸਾਧ ਸੰਗਤ ਜੀ ਮਿੱਟੀ ਦਾ ਪੁੱਤਰ ਹੈ, ਜਦੋਂ ਕੁਝ ਮਿਲਦਾ ਤਾਂ ਹੰਕਾਰ ਆ ਜਾਂਦਾ, ਤੇ ਜਦੋਂ ਗਵਾਉਂਦਾ ਸਾਧ ਸੰਗਤ ਜੀ ਉਦੋਂ ਰੋਣ ਲੱਗ ਜਾਂਦਾ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਤੇ ਸਤਿਗੁਰੂ ਕਬੀਰ ਮਹਾਰਾਜ ਜੀ ਸਮਝਾਉਂਦੇ ਨੇ ਕਿ ਬੇਟਾ, ਸੁੱਖ 'ਚ ਹੰਕਾਰ ਨਾ ਕਰ ਤੇ ਦੁੱਖ 'ਚ ਰੋ ਨਾ। ਜੋ ਸੰਪੈ ਤਿਉ ਵਿਪਤ ਹੈ, ਬਿਰਧ ਕੈ ਰਚੀਐ ਸੋ ਹੋਏ। ਸਾਧ ਸੰਗਤ ਜੀ, ਜੇ ਅੱਜ ਸੁੱਖ ਹੈ ਕੱਲ ਨੂੰ ਦੁੱਖ ਵੀ ਆਵੇਗਾ। ਜੇ ਅੱਜ ਤੁਹਾਡੇ ਘਰ 'ਚ ਦੁੱਖ ਹੀ ਦੁੱਖ ਹੈ ਭਾਈ, ਕੱਲ ਨੂੰ ਸੁੱਖ ਵੀ ਆਵੇਗਾ। ਤੇ ਆਪਾਂ ਦੋਨਾਂ ਤੋਂ ਹੀ ਪਰਵਾਹ ਨਹੀਂ ਕਰਨੀ ਸਾਧ ਸੰਗਤ ਜੀ, ਆਪਾਂ ਸੁੱਖ ਤੇ ਦੁੱਖ ਦੋਨੋਂ ਹੀ ਤਿਆਗ ਦੇਣੇ ਨੇ। ਸਾਧ ਸੰਗਤ ਜੀ, ਇਹ ਤਾਂ ਹੀ ਤਿਆਗੇ ਜਾਣਗੇ ਜੇ ਪੂਰੇ ਗੁਰੂ ਵਾਲੇ। ਗੁਰੂ ਤੋਂ ਗੁਰੂ ਮੰਤਰ ਲੈ ਕੇ ਆਪਾਂ ਭਜਨ ਬੰਦਗੀ ਕਰ ਰਹੇ ਹਾਂ, ਪ੍ਰਮਾਤਮਾ ਦਾ ਸਿਮਰਨ ਕਰ ਰਹੇ ਹਾਂ। ਇਹ ਸਾਧ ਸੰਗਤ ਜੀ ਮਨ ਦੇ ਵਿੱਚ ਐਸਾ ਆਨੰਦ ਬਣੇ ਭਾਈ, ਨਾ ਤਾਂ ਸਾਨੂੰ ਸੁੱਖ ਨਾਲ ਕੋਈ ਫਰਕ ਪਵੇ, ਨਾ ਸਾਨੂੰ ਦੁੱਖ ਨਾਲ ਕੋਈ ਫਰਕ ਪਵੇ। ਸਾਧ ਸੰਗਤ ਜੀ, ਹਰ ਸਮੇਂ ਆਪਾਂ ਆਨੰਦ ਦੇ ਆਨੰਦ ਦੇ ਵਿੱਚ ਆ ਜਾਵਾਂਗੇ, ਪਰ ਆਵਾਂਗੇ ਉਦੋਂ ਜਦੋਂ ਗੁਰੂਆਂ ਦੀ ਗੱਲ ਗੱਲ ਮੰਨਾਂਗੇ ਸਾਧ ਸੰਗਤ ਜੀ। ਐਸੇ ਕਰਕੇ ਭਾਈ ਜੀ ਅੱਜ ਸੁੱਖ ਹੈ ਤਾਂ ਦੁੱਖ ਆਏਗਾ, ਦੁੱਖ ਹੈ ਤਾਂ ਸੁੱਖ ਵੀ ਆਏਗਾ। ਤੇ ਬਿਲਕੁਲ ਸਮਾਪਤੀ 'ਚ ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਕਹੈ ਕਬੀਰ ਅਬ ਜਾਣਿਆ ਸੰਤਨ ਹਿਰਦੈ ਮਝਾਰ, ਸੇਵਕ ਸੋ ਸੇਵਾ ਭਲੈ ਜੈ ਘਟ ਬਸੈ ਮੁਰਾਰ। ਕਿ ਭਾਈ ਮੈਨੂੰ ਹੁਣ ਸਮਝ ਆਈ ਹੈ ਤੇ ਦੁਨੀਆ ਦੇ ਲੋਕੋ ਤੁਸੀਂ ਵੀ ਸਮਝ ਲਓ ਕਿ ਭਾਈ ਪ੍ਰਮਾਤਮਾ ਕਿੱਥੇ ਵਸਦਾ ਹੈ। ਸਾਧ ਸੰਗਤ ਜੀ, ਲੋਕ ਧਾਰਮਿਕ ਸਥਾਨਾਂ ਤੇ ਲੱਭਦੇ ਨੇ, ਮੰਦਰਾਂ 'ਚ ਲੱਭ ਰਹੇ ਨੇ, ਗੁਰੂ ਘਰਾਂ 'ਚ ਲੱਭਦੇ ਨੇ, ਕੋਈ ਮਸਜਿਦ ਤੋਂ ਲੱਭ ਰਿਹਾ, ਕੋਈ ਚਰਚ 'ਚੋਂ ਲੱਭ ਰਿਹਾ। ਇਹ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਜੇ ਪ੍ਰਮਾਤਮਾ ਦੇਖਣਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਉਹ ਪਰਮ ਪਿਤਾ ਪ੍ਰਮਾਤਮਾ ਭਾਈ ਸੰਤਾਂ ਦੇ ਵਿੱਚ ਰਹਿੰਦਾ ਹੈ। ਸਾਧ ਸੰਗਤ ਜੀ, ਰਹਿੰਦਾ ਸਭਨਾਂ ਦੇ ਵਿੱਚ, ਹਰ ਇਨਸਾਨ 'ਚ ਮਾਲਿਕ ਹੈ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਮਦੇਵ ਜੀ, ਪਰ ਸੰਤਨ ਹਿਰਦੈ ਮਝਾਰ। ਪਰ ਸਾਧ ਸੰਗਤ ਜੀ ਸੰਤਾਂ ਨੇ ਨਾ ਉਹ ਪ੍ਰਮਾਤਮਾ ਨੂੰ ਪ੍ਰਗਟ ਕਰ ਲਿਆ ਹੈ, ਉਹ ਪਾ ਲਿਆ ਹੈ, ਬ੍ਰਹਮ ਗਿਆਨ ਨੂੰ ਸਾਧ ਸੰਗਤ ਜੀ ਪ੍ਰਗਟ ਕਰ ਲਿਆ। ਐਸੇ ਕਰਕੇ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਜੋ ਸੰਤ ਨੇ ਉਹ ਪ੍ਰਮਾਤਮਾ ਦਾ ਸਰੀਰ ਨੇ, ਤੇ ਸਾਧ ਸੰਗਤ ਜੀ ਜੋ ਪ੍ਰਾਨ ਨੇ ਉਹ ਸਾਧ ਸੰਗਤ ਨੇ। ਸੰਤ ਤੁਜੀ ਤਨ ਸੰਗਤ ਪ੍ਰਾਣ। ਤੇ ਐਸੇ ਪ੍ਰਕਾਰ ਸਤਿਗੁਰੂ ਕਬੀਰ ਮਹਾਰਾਜ ਜੀ ਸਮਝਾ ਰਹੇ ਨੇ, ਕਹੋ ਕਬੀਰ ਅਬ ਜਾਣਿਆ, ਕਿ ਭਾਈ ਹੁਣ ਸਾਨੂੰ ਪਤਾ ਲੱਗਿਆ ਹੈ, ਤੇ ਦੁਨੀਆ ਦੇ ਲੋਕੋ ਤੁਸੀਂ ਵੀ ਇਹ ਜਾਣ ਲਓ, ਸੰਤਨ ਹਿਰਦੈ ਮਝਾਰ, ਉਹ ਪਰਮ ਪਿਤਾ ਪਰਮਾਤਮਾ ਸੰਤਾਂ ਦੇ ਹਿਰਦੇ 'ਚ ਵਸਦਾ ਹੈ।
ਸੰਤ ਅਨੰਤ ਹੈ ਅੰਤਰ ਨਾਹੀ, ਐਸੇ ਕਰਕੇ ਭਾਈ ਸੰਤ ਤੇ ਪ੍ਰਮਾਤਮਾ 'ਚ ਕੋਈ ਫਰਕ ਨਹੀਂ ਹੈ। ਸੇਵਕ ਸੋ ਸੇਵਾ ਭਲੈ ਜੈ ਘਟ ਬਸੈ ਮੁਰਾਰ। ਤੇ ਭਾਈ ਜੇ ਸੰਤਾਂ ਕੋਲ ਜਾਵਾਂਗੇ, ਜਿਵੇਂ ਉਹਨਾਂ ਨੇ ਬ੍ਰਹਮ ਗਿਆਨ ਪ੍ਰਾਪਤ ਕੀਤਾ ਹੈ, ਸਾਧ ਸੰਗਤ ਜੀ ਜੇ ਆਪਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਾਂਗੇ, ਆਪਾਂ ਵੀ ਬ੍ਰਹਮ ਗਿਆਨੀ ਬਣ ਜਾਵਾਂਗੇ, ਆਪਾਂ ਨੂੰ ਵੀ ਅੰਦਰ ਬੈਠਾ ਪ੍ਰਮਾਤਮਾ ਮਿਲ ਜਾਣਾ ਸਾਧ ਸੰਗਤ ਜੀ। ਪਰ ਗੱਲ ਵਚਨ ਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਕਿ ਭਾਈ ਉਹੀ ਪਰਫੈਕਟ ਹੋਵੇਗਾ ਇਨਸਾਨ ਜੋ ਗੁਰੂਆਂ ਦੇ ਵਚਨ ਮੰਨਦਾ। ਕਹੈ ਕਬੀਰ ਅਬ ਜਾਣਿਆ ਸੰਤਨ ਹਿਰਦੈ ਮਝਾਰ, ਸੇਵਕ ਸੋ ਸੇਵਾ ਭਲੈ ਜੈ ਘਟ ਬਸੈ ਮੁਰਾਰ। ਸਾਧ ਸੰਗਤ ਜੀ, ਉਸੇ ਇਨਸਾਨ ਦੇ ਸੇਵਾ ਕਰਨ ਦਾ ਫਾਇਦਾ ਆ ਜਿਹਦੇ ਦਿਲ ਦੇ ਵਿੱਚ ਉਹ ਪ੍ਰਮਾਤਮਾ ਬੈਠਾ ਹੈ। ਸਾਧ ਸੰਗਤ ਜੀ, ਬੈਠਾ ਤਾਂ ਸਾਰਿਆਂ ਦੇ ਵਿੱਚ ਹੈ। ਕਹਿਣ ਦਾ ਭਾਵ ਆਪਣੇ ਅੰਦਰ ਬੈਠੇ ਪ੍ਰਮਾਤਮਾ ਨਾਲ ਜਿਹਨੂੰ ਪਿਆਰ ਹੈ, ਜੋ ਆਪਣੇ ਗੁਰੂ ਨੂੰ ਪਿਆਰ ਕਰਦਾ ਹੈ, ਗੁਰੂ ਦੀ ਹਰ ਗੱਲ ਮੰਨਦਾ ਹੈ, ਸਾਧ ਸੰਗਤ ਜੀ ਉੱਥੇ ਸੇਵਾ ਪ੍ਰਵਾਨ ਹੈ। ਨਹੀਂ ਤਾਂ ਸਾਧ ਸੰਗਤ ਜੀ ਦੇਖਿਆ ਨਾ ਕਿ ਭਾਈ ਗੁਰੂ ਘਰ 'ਚ ਪੱਖੇ ਚੜਾ ਕੇ ਉੱਪਰੋਂ ਕਹਿ ਦਿੰਦੇ ਨੇ ਕਿ ਭਾਈ ਸਾਡਾ ਨਾਮ ਜ਼ਰੂਰ ਲਿਖਿਓ, ਲੋਕਾਂ ਨੂੰ ਦਿਖਣਾ ਚਾਹੀਦਾ ਸਾਧ ਸੰਗਤ ਜੀ। ਤੇ ਭਾਈ ਕਈ ਐਸੇ ਲੋਕ ਵੀ ਨੇ ਲੱਖਾਂ ਕਰੋੜਾਂ ਰੁਪਇਆ ਦਾਨ ਕਰ ਰਹੇ ਨੇ, ਪਰ ਸਾਧ ਸੰਗਤ ਜੀ ਕਿਸੇ ਨੂੰ ਪਤਾ ਹੀ ਨਹੀਂ ਕਿ ਭਾਈ ਦਾਨ ਕਿੱਥੋਂ ਆ ਰਿਹਾ। ਗਰੀਬ ਬੱਚਿਆਂ ਨੂੰ ਪੜ੍ਹਾ ਰਹੇ ਨੇ, ਹਸਪੀਟਲਾਂ ਦੇ ਵਿੱਚ ਲੋਕਾਂ ਦਾ ਇਲਾਜ ਕਰਵਾ ਰਹੇ ਨੇ, ਸਾਧ ਸੰਗਤ ਜੀ ਪਤਾ ਹੀ ਨਹੀਂ ਹੈ, ਦੂਜੇ ਹੱਥ ਨੂੰ ਨਹੀਂ ਪਤਾ ਲੱਗਦਾ। ਦਿਖਾਵਾ ਨਹੀਂ ਹੈ ਸਾਧ ਸੰਗਤ ਜੀ, ਬਸ ਉਹਨਾਂ ਨੂੰ ਇੰਨਾ ਸਾਧ ਸੰਗਤ ਜੀ ਸੰਤੋਖ ਹੈ ਕਿ ਭਾਈ ਸਾਡੀ ਵਜ੍ਹਾ ਕਰਕੇ, ਸਾਡੇ ਪੈਸੇ ਕਰਕੇ ਕਿਸੇ ਗਰੀਬ ਦਾ ਭਲਾ ਹੋ ਰਿਹਾ। ਸਾਧ ਸੰਗਤ ਜੀ ਬਸ ਉਹਨਾਂ ਦੀ ਇੰਨੀ ਕੁ ਸੋਚ ਹੈ ਕਿ ਭਾਈ ਮਾਲਿਕ ਨੇ ਸਾਨੂੰ ਇਸ ਕਾਬਿਲ ਬਣਾਇਆ ਕਿ ਅਸੀਂ ਕਿਸੇ ਦੀ ਮਦਦ ਕਰਨ ਦੇ ਯੋਗ ਹੋਏ। ਤੇ ਸਾਧ ਸੰਗਤ ਜੀ ਮਹਾਨ ਪੁਰਸ਼ਾਂ ਦੀ ਨਿਸ਼ਾਨੀਆਂ ਨੇ ਕਿ ਭਾਈ ਜੇ ਉਹਨਾਂ ਕੋਲ ਕੁਝ ਹੈ ਤਾਂ ਉਸੇ ਚੀਜ਼ ਨਾਲ ਉਹ ਦੂਜਿਆਂ ਦੀ ਹੈਲਪ ਕਰਦੇ ਨੇ, ਮਦਦ ਕਰਦੇ ਨੇ। ਤਾਈਓ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ, ਸਤਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ। ਆਪਾਂ ਸਾਧ ਸੰਗਤ ਜੀ ਇਕੱਠੇ ਰਹਿਣ ਦਾ ਇਹ ਨਹੀਂ ਹੈ ਕਿ ਭਾਈ ਇਕੱਠੇ ਰਹੀਏ। ਸਾਧ ਸੰਗਤ ਜੀ ਇਕੱਠੇ ਰਹਿਣ ਦਾ ਇੱਕ ਮਕਸਦ ਇਹ ਵੀ ਹੈ ਕਿ ਭਾਈ ਲੋੜ ਸਮੇਂ ਇੱਕ ਦੂਜੇ ਦੀ ਹੈਲਪ ਵੀ ਕਰੀਏ। ਸਾਧ ਸੰਗਤ ਜੀ ਜਿਵੇਂ ਅੱਜ ਐਮਪੀ ਤੋਂ ਕੋਈ ਸੰਗਤ ਆ ਰਹੀ ਸੀ, ਸਾਧ ਸੰਗਤ ਜੀ ਰਸਤੇ 'ਚ ਹਰਿਆਣਾ ਕੁਰੂਕਸ਼ੇਤਰ ਦੇ ਵਿੱਚ ਉਤਰ ਗਏ। ਅੱਗੇ ਉਹਨਾਂ ਨੂੰ ਥੋੜੀ ਬਹੁਤ ਸਮੱਸਿਆ ਆਈ ਤਾਂ ਸਾਧ ਸੰਗਤ ਜੀ ਦਾਸ ਨੇ ਕੁਰੂਕਸ਼ੇਤਰ ਦੇ ਵਿੱਚ ਫੋਨ ਕੀਤਾ। ਉੱਥੇ ਹਰਿਆਣਾ ਪੁਲਿਸ ਦੇ ਵਿੱਚ ਕੋਈ ਸੇਵਾਦਾਰ ਸਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਦੇ, ਸਾਧ ਸੰਗਤ ਜੀ ਨਾਲੇ ਜੋਬ ਕਰਦੇ ਆ ਹਰਿਆਣਾ ਪੁਲਿਸ ਦੇ ਵਿੱਚ। ਇਹ ਸਾਧ ਸੰਗਤ ਜੀ ਉਹ ਸਟੇਸ਼ਨ ਦੇ ਉੱਪਰ ਗਏ, ਉਹਨਾਂ ਨੂੰ ਰਿਸੀਵ ਕੀਤਾ। ਸਾਧ ਸੰਗਤ ਜੀ ਆਪਣੀ ਜੇਬ ਦੇ ਵਿੱਚ ਉਹਨਾਂ ਨੂੰ ਟਿਕਟ ਲੈ ਕੇ ਦਿੱਤੀ, ਉਹਨਾਂ ਨੂੰ ਰੋਟੀ ਪਾਣੀ ਲੰਗਰ ਛਕਵਾਇਆ, ਉਹਨਾਂ ਦੀ ਸੇਵਾ ਕੀਤੀ ਤੇ ਭਾਈ ਸਿੱਧੀ ਜਲੰਧਰ ਵਾਲੀ ਟ੍ਰੇਨ ਦੇ ਵਿੱਚ ਉਹਨਾਂ ਨੂੰ ਚੜ੍ਹਾ ਦਿੱਤਾ।
ਸਾਧ ਸੰਗਤ ਜੀ, ਇਹੀ ਸੇਵਕਾਂ ਦੀ ਨਿਸ਼ਾਨੀ, ਜਿੱਥੇ ਸੇਵਾ ਕਰਨ ਦਾ ਮੌਕਾ ਮਿਲੇ ਤੇ ਸਾਧ ਸੰਗਤ ਜੀ ਉੱਥੇ ਸੇਵਾ ਕਰ ਦਿੰਦੇ ਨੇ। ਬਹੁਤੇ ਲੋਕ ਨੇ ਭਾਈ ਜੋ ਗਰੀਬ ਬੱਚਿਆਂ ਨੂੰ ਪੜ੍ਹਾ ਰਹੇ ਨੇ, ਬਿਮਾਰ ਦਾ ਇਲਾਜ ਕਰਾ ਰਹੇ, ਪਤਾ ਨਹੀਂ ਕੀ ਕੁਝ ਕਰ ਰਹੇ ਨੇ ਸਾਧ ਸੰਗਤ ਜੀ। ਤੇ ਬਿਲਕੁਲ ਅੰਤ ਵਿੱਚ ਸਤਿਗੁਰ ਕਬੀਰ ਮਹਾਰਾਜ ਜੀ ਇਹੀ ਸਮਝਾ ਰਹੇ ਨੇ, ਸੇਵਕ ਸੋ ਸੇਵਾ ਭਲੈ ਜੈ ਘਟ ਬਸੈ ਮੁਰਾਰ। ਕਿ ਭਾਈ ਜਿਹਦੇ ਮਨ ਦੇ ਵਿੱਚ, ਦਿਲ 'ਚ ਭਗਤੀ ਹੋਵੇ ਨਾ ਸਾਧ ਸੰਗਤ ਜੀ, ਗੁਰੂ ਦੇ ਪ੍ਰਤੀ ਪਿਆਰ ਹੋਵੇ, ਉਹੀ ਸੇਵਾ ਕਰਨ ਦਾ ਫਾਇਦਾ ਹੈ। ਨਹੀਂ ਤਾਂ ਸਾਧ ਸੰਗਤ ਜੀ ਬਹੁਤੇ ਲੋਕ ਨੇ ਭਾਈ ਜਦੋਂ ਲੋਕ ਦੇਖ ਰਹੇ ਹੁੰਦੇ ਨੇ ਕਿ ਭਾਈ ਦੇਖਣ ਵਾਲੇ ਬਹੁਤ ਲੋਕ ਨੇ, ਉਦੋਂ ਸੇਵਾ ਕਰਦੇ ਨੇ, ਇਕੱਲੇ 'ਚ ਸੇਵਾ ਨਹੀਂ ਕਰਦੇ। ਜਦੋਂ ਬਹੁਤ ਸਾਰਾ ਇਕੱਠ ਹੋ ਜੇ ਨਾ ਸਾਧ ਸੰਗਤ ਜੀ, ਹਾਂ ਵੀ ਹੁਣ ਦੇਖਣ ਵਾਲੇ ਬਹੁਤ ਲੋਕ ਨੇ, ਉਦੋਂ ਸੇਵਾ ਕਰਦੇ ਨੇ। ਜਿਵੇਂ ਗੁਰੂ ਪੁਰਬ ਆਂਦਾ ਗੁਰੂ ਰਵਿਦਾਸ ਮਹਾਰਾਜ ਜੀ ਦਾ, ਸਾਧ ਸੰਗਤ ਜੀ ਸਾਲ ਬਾਅਦ ਆਪਾਂ ਇਕੱਠੇ ਹੁੰਨੇ ਆ। ਬਾਕੀ ਸਾਧ ਸੰਗਤ ਜੀ ਜੋ ਗਿਆਰਾਂ ਮਹੀਨੇ ਕੁਛ ਦਿਨ ਨੇ ਆਪਾਂ ਦੂਜੇ ਪਾਸੇ ਰਹਿੰਦੇ ਆ, ਤੇ ਉਹ ਇੱਕ ਮਹੀਨਾ ਆਪਾਂ ਗੁਰੂ ਘਰ ਆਉਂਦੇ ਆ, ਉਦੋਂ ਬੜੀ ਸੇਵਾ ਕਰਦੇ ਨੇ ਸਾਧ ਸੰਗਤ ਜੀ। ਗਿਆਰਾਂ ਮਹੀਨੇ ਕੋਈ ਦਾਨ ਨਹੀਂ, ਕੋਈ ਜਪ ਤਪ ਨਹੀਂ, ਕੋਈ ਸਾਧ ਸੰਗਤ ਜੀ ਗੁਰਬਾਣੀ ਨਹੀਂ, ਕੋਈ ਨਾਮ ਸ਼ਬਦ ਨਹੀਂ, ਪਰ ਉਹ ਇੱਕ ਮਹੀਨਾ ਪੰਦਰਾਂ ਦਿਨ ਸਾਧ ਸੰਗਤ ਜੀ ਸਾਰੇ ਹੀ ਸੇਵਾ ਕਰਦੇ ਨੇ। ਪਰ ਮੈਂ ਬਾਰ-ਬਾਰ ਬੇਨਤੀ ਕਰਾਂ, ਆਪਾਂ ਸੇਵਾ ਦਿਖਾਵੇ ਵਾਸਤੇ ਨਹੀਂ ਕਰਨੀ ਸਾਧ ਸੰਗਤ ਜੀ, ਆਪਾਂ ਸਵਾਸ ਸਵਾਸ ਸੇਵਾ ਕਰਨੀ ਹੈ, ਜਿੰਨੀ ਵੀ ਹੋ ਸਕੇ ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਤੇ ਗੁਰੂ ਦੀ ਸੇਵਾ ਕਰਨੀ ਹੈ। ਤੇ ਮਾਨਵਤਾ ਦੀ ਸੇਵਾ ਹੀ ਗੁਰੂ ਦੀ ਸੇਵਾ ਹੈ। ਪਰ ਉਸ ਤੋਂ ਪਹਿਲਾਂ ਆਪਣੇ ਆਪ ਨੂੰ ਕਾਮਯਾਬ ਕਰੋ। ਸਾਧ ਸੰਗਤ ਜੀ ਕਾਮਯਾਬ ਹੋਣ ਤੋਂ ਬਾਅਦ ਘਰ ਪਰਿਵਾਰ ਸੰਭਾਲੋ, ਸਮਾਜ ਨੂੰ ਸੰਭਾਲੋ। ਸਾਧ ਸੰਗਤ ਜੀ ਨਹੀਂ ਤਾਂ ਬਹੁਤੇ ਲੋਕ ਨੇ ਖੁਦ ਕਾਮਯਾਬ ਹੋਏ ਨਹੀਂ, ਸਮਾਜ ਦੀ ਸੇਵਾ ਕਰ ਰਹੇ ਨੇ। ਸਾਧ ਸੰਗਤ ਜੀ ਬਾਬਾ ਸਾਹਿਬ ਪਹਿਲਾਂ ਖੁਦ ਕਾਮਯਾਬ ਹੋਏ, ਖੁਦ ਗਿਆਨੀ ਹੋਏ, ਫਿਰ ਸਾਧ ਸੰਗਤ ਜੀ ਸਮਾਜ ਦਾ ਭਲਾ ਕਰਨ ਨਿਕਲੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪਹਿਲਾਂ ਖੁਦ ਬ੍ਰਹਮ ਗਿਆਨੀ ਹੋਏ ਨੇ, ਫਿਰ ਸਾਧ ਸੰਗਤ ਜੀ ਸੱਚ ਦਾ ਪ੍ਰਚਾਰ ਕੀਤਾ। ਸੋ ਭਾਈ ਇੰਨੀ ਕੁ ਬੇਨਤੀ ਪ੍ਰਵਾਨ ਕਰੋ, ਜਦ ਵੀ ਸੇਵਾ ਕਰੋ ਸਾਧ ਸੰਗਤ ਜੀ ਦਿਲੋਂ ਕਰਿਆ ਕਰੋ। ਇਹ ਨਾ ਸੋਚਿਆ ਕਰੋ ਕਿ ਭਾਈ ਕੋਈ ਦੇਖ ਨਹੀਂ ਰਿਹਾ। ਸਾਧ ਸੰਗਤ ਜੋ ਪਰਮ ਪਿਤਾ ਪਰਮਾਤਮਾ ਚੌਵੀ ਘੰਟੇ ਸਾਨੂੰ ਦੇਖਦਾ, ਚੌਵੀ ਘੰਟੇ ਸਾਡੀ ਹਰ ਸੇਵਾ, ਹਰ ਚੰਗੇ ਮਾੜੇ ਜੋ ਕਰਮ ਨੇ ਉਹ ਰਿਕਾਰਡ ਹੋ ਰਹੇ। ਐਸੇ ਕਰਕੇ ਜਦੋਂ ਵੀ ਸੇਵਾ ਕਰਨੀ ਭਾਈ ਦਿਲੋਂ ਕਰਿਆ ਕਰੋ। ਇੰਨੀ ਕੁ ਹਾਜ਼ਰੀਆਂ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ। Satnam Satnam Sohang Satnam.